ਦੇ ਵਿੱਚ ਜੋ ਕੀਤਾ ਜਾਵੇ ਉਹ ਬੇਗਾਰੀ ਏ। ਪਰ ਫਿਰ ਇਹ ਹੁਣ ਮਹਾਰਾਜ ਜੀ ਨੂੰ ਪੁੱਛਣਾ ਸੀ ਕਿ ਮਹਾਰਾਜ ਤੁਸੀਂ ਬੇਗਾਰੀ ਕਿੱਦਾਂ ਦੀ ਏ ਆਪ ਜੀ? ਬਹੁਤ ਸੋਹਣੀ ਏ, ਨੀਕੀ ਤੇਰੀ ਬੇਗਾਰੀ ਏ, ਪਰ ਕਿਵੇਂ ਕਰਦੇ ਹੋ? ਤੇ ਜਦੋਂ ਖੋਜਣ ਲੱਗੇ ਤੇ ਪੂਰੇ ਦਾ ਪੂਰੇ ਜਗਤ ਜਿੰਨੇ ਸੀ ਖੰਡ ਬ੍ਰਹਿਮੰਡ ਸਾਰੇ ਉਹਦੇ ਵਿੱਚ ਹੀ ਆ ਗਏ। ਆਪ ਜੀ ਦੀਆਂ ਅੱਖਾਂ ਬਣਾਈਆਂ, ਕੁਝ ਮੰਗਿਆ ਏ ਕਿਤੇ ਉਸਨੇ? ਆਪ ਜੀ ਵਾਸਤੇ ਆ ਕੱਪੜੇ ਬਣਾ ਰਿਹਾ ਏ, ਉੱਨ ਕਪਾਹ ਲਾਉਂਦਾ ਏ ਬੂਟਿਆਂ ਨੂੰ, ਕਿਤੇ ਮੰਗ ਰਿਹਾ ਏ? ਆਪ ਬਾਹਰ ਮੀਂਹ ਪਾ ਰਿਹਾ ਏ, ਕੁਝ ਮੰਗ ਰਿਹਾ ਏ ਕਿਤੇ? ਕੁਝ ਵੀ ਨਹੀਂ ਚਾਹੀਦਾ। ਅਸੀਂ ਕਦਰ ਵੀ ਕਰੀਏ ਕਿ ਨਾ ਕਰੀਏ ਵੀ ਨਹੀਂ ਚਾਹੁੰਦਾ ਉਹ। ਆਪ ਜੀ ਦੀ ਰੋਟੀ ਤੋਂ ਦਿਨ ਰਾਤ ਖੂਨ ਬਣਾਉਂਦੇ ਰਹਿੰਦੇ। ਆਪ ਜੀ ਦੇ ਲਈ ਜਿਹੜਾ ਇਹ ਪਹਾੜਾਂ, ਨਦੀਆਂ, ਬੱਦਲਾਂ, ਕੀੜਿਆਂ, ਪੰਛੀਆਂ ਸਭਨਾਂ ਨੂੰ ਕੰਮ ਤੇ ਲਾਇਆ ਏ। ਹਰ ਰੰਗ ਦੇ ਵਿੱਚ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ। ਅੰਮ੍ਰਿਤ ਵੇਲੇ ਉੱਠ ਕੇ ਗੁਰਸਿੱਖ ਦੇ ਆ ਜਿਹੜੀ ਸੁਰਤ ਹੈ ਨਾ, ਇਹਦੇ ਅੰਦਰ ਸਭ ਤੋਂ ਪਹਿਲਾ ਜਿਹੜਾ ਥਾਟ ਏ ਉਹ ਗੁਰੂ ਮਹਾਰਾਜ ਜੀ ਦਾ ਹੋਣਾ ਚਾਹੀਦਾ। ਇਹ ਗੁਰਸਿੱਖਾਂ ਦਾ ਮੰਨਣਾ ਏ। ਗੁਰਸਿੱਖ ਸਾਧੂ ਤੇ ਕਹਿੰਦੇ ਨੇ ਕਿ ਤੂੰ ਤੇ ਪ੍ਰਸ਼ਾਦਾ ਛਕ ਕੇ ਸੌਂ ਗਿਆ ਸੀ, ਜਿਹੜਾ ਉਹਨੇ ਕਈ ਸਾਲ ਲਾ ਕੇ ਬਣਾਇਆ ਸੀ, ਕਈ ਕਈ ਸਾਲ ਮਿਹਨਤ ਕਰਕੇ ਬਣਾਇਆ ਸੀ, ਬਰਫ਼ ਜਮਾਉਂਦਾ ਰਿਹਾ, ਬਰਫ਼ਾਂ ਤੋਂ ਨਦੀਆਂ ਬਣਾਉਂਦਾ ਰਿਹਾ, ਕਈ ਸਦੀਆਂ ਦੀ ਮਿਹਨਤ ਕਰਕੇ ਸਾਰੇ ਖੰਡਾਂ ਬ੍ਰਹਿਮੰਡਾਂ ਦੇ ਹਿੱਸਾ ਪਾਇਆ ਸੇਵਾ ਦਾ, ਕੀੜਿਆਂ ਨੇ, ਪੰਛੀਆਂ ਨੇ, ਸਭ ਜੀ ਜੰਤ ਨੇ ਮਿਹਨਤ ਕੀਤੀ ਏ ਤੇ ਫਿਰ ਤੇਰਾ ਪ੍ਰਸ਼ਾਦਾ ਬਣਿਆ, ਤੂੰ ਤੇ ਪ੍ਰਸ਼ਾਦਾ ਛਕ ਕੇ ਸੌਂ ਗਿਆ ਸੀ। ਮਹਾਰਾਜ ਤੇਰੀ ਰੋਟੀ ਤੋਂ ਖੂਨ ਬਣਾਉਣ ਲੱਗ ਪਏ, ਮਹਾਰਾਜ ਤੇਰੀ ਰੋਟੀ ਤੋਂ ਮਿਨਰਲ ਤੇ ਵਿਟਾਮਿਨਸ ਬਣਾਉਣ ਲੱਗ ਪਏ, ਤੈਨੂੰ ਊਰਜਾ ਦੇਣ ਲੱਗ ਪਏ ਕਿ ਮੇਰੇ ਪੁੱਤ ਨੇ ਸਵੇਰੇ ਉੱਠਣਾ ਏ, ਇਸ ਨੇ ਫੇਰ ਕੰਮ ਕਰਨੇ ਨੇ, ਦੌੜ ਭੱਜ ਕਰਨੀ ਏ, ਇਸ ਨੂੰ ਤਾਕਤ ਚਾਹੀਦੀ ਏ, ਤੇ ਉਹ ਜਿਹੜੀ ਜੀਵਨ ਰੂਪੀ ਤਾਕਤ ਹੀ ਉਹ ਬਖਸ਼ਣ ਲੱਗ ਪਏ। ਜਿਹੜਾ ਦਿਨੇ ਗਲਤ ਮਲਤ ਫੂਡ ਖਾ ਕੇ ਲਿਵਰ ਡੈਮੇਜ ਕੀਤਾ ਸੀ, ਉਸ ਲਿਵਰ ਨੂੰ ਰਿਪੇਅਰ ਕਰਨ ਲੱਗ ਪਏ। ਆਪ ਜੀ ਦੀ ਬਾਡੀ ਦੇ ਵਿੱਚ ਜਿੱਥੇ ਜਿੱਥੇ ਕੁਝ ਡੈਮੇਜ ਸੀ ਉਹਨੂੰ ਰਿਪੇਅਰ ਕਰਨ ਲੱਗ ਪਏ। ਆਪ ਜੀ ਦੀ ਬਾਡੀ ਦੇ ਸੈੱਲਾਂ ਨੂੰ ਰਿਪੇਅਰ ਕਰਨ ਲੱਗ ਪਏ। ਸਾਧੂਆਂ ਦੀ ਦੁਨੀਆ 'ਚ ਤੇ ਉਹ ਕਹਿੰਦੇ ਨੇ, ਕਹਿੰਦੇ ਤੇਰੇ ਜਿਹੜੇ ਸਕਿਨ ਦੇ ਸੈੱਲ ਨੇ, ਪੈਰਾਂ 'ਚ ਵੀ ਜਿਹੜੇ ਤੇਰੇ ਸੈੱਲ ਨੇ ਨਾ, ਉਹਨਾਂ ਨੂੰ ਵੀ ਉਹ ਸਾਰੀ ਰਾਤ ਬਣਾਉਂਦਾ ਰਿਹਾ, ਸਵਾਰਦਾ ਰਿਹਾ। ਤੇ ਉਹ ਪਿਆਰ ਨਾਲ ਕਹਿੰਦੇ ਨੇ ਸਾਰੀ ਰਾਤ ਪਰਮਾਤਮਾ ਜੀ ਤੇਰੇ ਲਾਗੇ ਜਾਗ ਕੇ ਤੇਰੀਆਂ ਲੱਤਾਂ ਘੁੱਟਦੇ ਰਹੇ, ਤੇਰੇ ਪੈਰ ਘੁੱਟਦੇ ਰਹੇ, ਤੇ ਉੱਠਦਿਆਂ ਸਾਰ ਜਿਹੜਾ ਏ ਤੈਨੂੰ ਉਹਨਾਂ ਤੇ ਪਿਆਰ ਕਿਉਂ ਨਹੀਂ ਆਇਆ? ਇਹਨਾਂ ਤੇ ਕੋਈ ਨਹੀਂ ਕਰ ਸਕਦਾ।